ਮੈਂ ਕਹਾਂਗਾ ਵੀ 70-75 ਸਾਲ ਹਿੰਦੁਸਤਾਨ ਨੂੰ ਆਜ਼ਾਦ ਹੋਇਆਂ ਹੋਏ ਆ ਔਰ ਪਹਿਲੀ ਵਾਰੀ ਹੋਇਆ ਵੀ ਕੋਈ ਪਾਰਟੀ ਬਦਲਾਵ ਕਹਿ ਕੇ ਆਈ ਹੋਵੇ ਔਰ ਇਨਕਲਾਬ ਦਾ ਨਾਅਰਾ ਲਾਇਆ ਹੋਵੇ, ਭਗਤ ਸਿੰਘ ਜੀ ਦੀ ਪਗੜੀ ਦਾ ਰੰਗ ਪਹਿਨਦੇ ਹੋਣ, ਪਰ ਉਹਨਾਂ ਦਾ ਹੀ ਇੱਕ ਐਮਐਲਏ ਬੜਾ ਹੀ ਅਪਮਾਨਜਨਕ ਉਹਨਾਂ ਨੇ ਇੱਕ ਲਫ਼ਜ਼ ਕਹੇ ਆ, ਜੋ ਕਿ ਮੈਂ ਦੁਹਰਾਉਣਾ ਵੀ ਉਚਿਤ ਨਹੀਂ ਸਮਝਾਂਗਾ। ਜਿੰਨੀਆਂ ਵੀ ਬਾਈ ਇਲੈਕਸ਼ਨਾਂ ਹੋਈਆਂ, ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਿਆ ਹੋਇਆ ਹੈ।
ਸਮਝਾਂਗਾ ਪਗੜੀ।
ਬਿਊਰੋਕਰੈਟਸ ਔਰ ਪੁਲਿਸ ਦੇ ਹੱਥ 'ਚ ਸਟੇਟ ਆ, ਕਿਸੇ ਮੰਤਰੀ ਦੇ, ਕਿਸੇ ਸੀਐਮ ਦੇ ਹੱਥ 'ਚ ਸਟੇਟ ਨਹੀਂ।
ਦੇਖਿਆ ਵੀ
ਇਲੈਕਸ਼ਨ ਹੋਇਆ ਤਰਨਤਾਰਨ ਔਰ ਪਹਿਲੀ ਵਾਰੀ ਹੋਇਆ ਵੀ ਐਸਐਸਪੀ ਸਸਪੈਂਡ ਹੋਇਆ ਹੋਵੇ ਔਰ ਇਲੈਕਸ਼ਨ ਤੋਂ ਬਾਅਦ ਕਿੰਨਾ ਕੁ ਉਹਨਾਂ ਦੇ ਮਨ 'ਚ ਕ੍ਰੋਧ ਹੋਊਗਾ ਲੋਕਾਂ ਪ੍ਰਤੀ ਔਰ ਉਸ ਕੈਂਡੀਡੇਟ ਪ੍ਰਤੀ ਵੀ। ਉਹਨਾਂ ਦੀ ਜਿਹੜੀ ਬੇਟੀ ਆ, ਉਹਨਾਂ ਨੂੰ ਉਹਨਾਂ ਨੇ 4 ਪਰਚਿਆਂ ਦੇ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਵੀ ਕਰ ਲਿਆ।
ਨਮਸਕਾਰ, ਮੈਂ ਰਜੇਸ਼ ਕਾਲੀਆ, ਤੁਸੀਂ ਦੇਖ ਰਹੇ ਹੋ province headline. 22 ਮਾਰਚ 2022 ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸਹੁੰ ਚੁੱਕੀ ਸੀ ਮੁੱਖ ਮੰਤਰੀ ਦੇ ਤੌਰ ਤੇ। ਤਾਂ ਜੇ ਗੱਲ ਕਰੀਏ, ਅੱਜ 4 ਸਾਲ ਤਕਰੀਬਨ ਪੂਰੇ ਹੋਣ ਵਾਲੇ ਆ, ਇੱਕ ਸਾਲ ਜਿਹੜਾ 2027 ਦੀਆਂ ਚੋਣਾਂ ਜਿਹੜੀਆਂ ਹੁਣ ਸਿਰ ਤੇ ਹੀ ਆ। ਤੇ ਜੇ ਅੱਜ ਗੱਲ ਕਰੀਏ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤੀ ਚੋਣਾਂ ਜਿਹੜੀਆਂ ਚੱਲ ਰਹੀਆਂ, ਤਾਂ ਕੁਝ ਵੀਡੀਓ ਵੀ ਵਾਇਰਲ ਹੋਈਆਂ, ਆਪਣੇ ਐਸਐਸਪੀ ਸਾਹਿਬ ਦੀ ਇੱਕ ਆਡੀਓ ਵਾਇਰਲ ਹੋਈ ਹੈ। ਹਾਲਾਂਕਿ ਪੁਲਿਸ ਵੱਲੋਂ ਕਿਹਾ ਗਿਆ ਏਆਈ ਜਨਰੇਟਡ ਆ ਬਹੁਤ ਸਾਰੇ। ਤੇ ਜੇ ਸਵਾਲ ਤਾਂ ਬਣਦਾ, ਕਿਉਂਕਿ ਹੁਣ ਜੇ ਇੱਕ ਸਾਲ ਹੋਰ ਰਹਿ ਗਿਆ ਤਾਂ ਵਿਕਾਸ ਪੱਖੋਂ ਕਹੀਏ, ਜੇ ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਸ਼ਹਿਰ ਜਿਹੜੀ ਪਿੰਡਾਂ ਦੇ ਵਿੱਚ ਜਿਹੜੀ ਹੈ 44,000 ਕਿਲੋਮੀਟਰ ਜਿਹੜੀਆਂ ਸੜਕਾਂ ਬਣ ਗਈਆਂ, ਸ਼ਹਿਰਾਂ ਦਾ ਹਾਲ ਦੇਖਿਆ ਜਾਵੇ ਤਾਂ ਬੜੇ ਸਵਾਲ ਖੜ੍ਹੇ ਹੁੰਦੇ ਆ। ਸਾਡੇ ਨਾਲ ਐਡਵੋਕੇਟ ਅਮਿਤ ਸਿੰਘ ਸੰਧਾ, ਜਿਹੜੇ ਸੀਨੀਅਰ ਬੀਜੇਪੀ ਲੀਡਰ ਆ, ਤੇ ਐਡਵੋਕੇਟ ਅਰੁਣ ਸਾਡੇ ਨਾਲ ਬੈਠੇ ਆ। ਆਪਾਂ ਸ਼ੁਰੂਆਤ ਕਰਾਂਗੇ ਆਪਣੇ ਐਡਵੋਕੇਟ ਅਮਿਤ ਸਿੰਘ ਸੰਧਾ ਜੀ ਕੋਲੋਂ। ਹਾਂਜੀ ਸਰ।
ਹਾਂਜੀ ਸਰ, ਤੁਸੀਂ ਗੱਲ ਕੀਤੀ ਹੈ, ਮੈਂ ਕਹਾਂਗਾ ਵੀ 70-75 ਸਾਲ ਹਿੰਦੁਸਤਾਨ ਨੂੰ ਆਜ਼ਾਦ ਹੋਇਆਂ ਹੋਏ ਆ ਔਰ ਪਹਿਲੀ ਵਾਰੀ ਹੋਇਆ ਵੀ ਕੋਈ ਪਾਰਟੀ ਬਦਲਾਵ ਕਹਿ ਕੇ ਆਈ ਹੋਵੇ ਔਰ ਇਨਕਲਾਬ ਦਾ ਨਾਅਰਾ ਲਾਇਆ ਹੋਵੇ, ਭਗਤ ਸਿੰਘ ਜੀ ਦੀ ਪਗੜੀ ਦਾ ਰੰਗ ਪਹਿਨਦੇ ਹੋਣ, ਪਰ ਉਹਨਾਂ ਦਾ ਹੀ ਇੱਕ ਐਮਐਲਏ ਬੜਾ ਹੀ ਅਪਮਾਨਜਨਕ ਉਹਨਾਂ ਨੇ ਇੱਕ ਲਫ਼ਜ਼ ਕਹੇ ਆ, ਜੋ ਕਿ ਮੈਂ ਦੁਹਰਾਉਣਾ ਵੀ ਉਚਿਤ ਨਹੀਂ ਸਮਝਾਂਗਾ ਪਗੜੀ ਬਾਰੇ। ਔਰ ਇਸ ਤੋਂ ਅੱਗੇ ਇਲੈਕਸ਼ਨਾਂ ਜਿੰਨੀਆਂ ਵੀ ਬਾਈ ਇਲੈਕਸ਼ਨਾਂ ਹੋਈਆਂ, ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਿਆ ਹੋਇਆ ਹੈ। ਬਿਊਰੋਕਰੈਟਸ ਔਰ ਪੁਲਿਸ ਦੇ ਹੱਥ 'ਚ ਸਟੇਟ ਆ, ਕਿਸੇ ਮੰਤਰੀ ਦੇ, ਕਿਸੇ ਸੀਐਮ ਦੇ ਹੱਥ 'ਚ ਸਟੇਟ ਨਹੀਂ ਆ। ਦਿੱਲੀ ਵਾਲੇ ਦੋ ਤਿੰਨ ਜਿਨ੍ਹਾਂ ਦੇ ਹੱਥ 'ਚ ਆ, ਉਹਨਾਂ ਨੂੰ ਜਦੋਂ ਦਿੱਲੀ ਤੋਂ ਨਕਾਰਿਆ, ਉਹਨਾਂ ਨੇ ਆ ਕੇ ਇੱਥੇ ਪੰਜਾਬ 'ਚ ਡੇਰੇ ਲਾ ਲਏ ਔਰ ਇਹਨਾਂ ਨੇ ਆਪਣੀ ਜਿਹੜੀ ਪੰਜਾਬ ਸਰਕਾਰ ਹੀ ਉਹਨਾਂ ਦਿੱਲੀ ਦੇ ਦੋ ਤਿੰਨ ਬੰਦਿਆਂ ਨੂੰ ਸਰੈਂਡਰ ਕਰਤੀ ਹੋਈ ਆ। ਆਪਾਂ ਹਾਲ ਹੀ 'ਚ ਦੇਖਿਆ ਵੀ ਇਲੈਕਸ਼ਨ ਹੋਇਆ ਤਰਨਤਾਰਨ ਔਰ ਪਹਿਲੀ ਵਾਰੀ ਹੋਇਆ ਵੀ ਐਸਐਸਪੀ ਸਸਪੈਂਡ ਹੋਇਆ ਹੋਵੇ ਔਰ ਇਲੈਕਸ਼ਨ ਤੋਂ ਬਾਅਦ ਕਿੰਨਾ ਕੁ ਉਹਨਾਂ ਦੇ ਮਨ 'ਚ ਕ੍ਰੋਧ ਹੋਊਗਾ ਲੋਕਾਂ ਪ੍ਰਤੀ ਔਰ ਉਸ ਕੈਂਡੀਡੇਟ ਪ੍ਰਤੀ ਵੀ। ਉਹਨਾਂ ਦੀ ਜਿਹੜੀ ਬੇਟੀ ਆ, ਉਹਨਾਂ ਨੂੰ ਉਹਨਾਂ ਨੇ 4 ਪਰਚਿਆਂ ਦੇ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਵੀ ਕਰ ਲਿਆ। ਔਰ ਮੈਂ ਸਲੂਟ ਕਰਦਾ ਸਾਡੇ ਦੇਸ਼ ਦੀ ਜੁਡੀਸ਼ਰੀ ਦੇ, ਉਹਨਾਂ ਨੇ ਓਵਰ ਟਾਈਮ ਕੰਮ ਕਰਕੇ 8 ਵਜੇ ਸ਼ੁਰੂ ਕਰਕੇ ਸੁਣਵਾਈ 4 ਵਜੇ ਉਸ ਭੈਣ ਨੂੰ ਉਹਨਾਂ ਨੇ ਬਾਇੱਜ਼ਤ ਬਰੀ ਕੀਤਾ ਔਰ ਸਰਕਾਰ ਦੇ ਮੂੰਹ ਤੇ, ਸਿਸਟਮ ਦੇ ਮੂੰਹ ਤੇ ਜ਼ੋਰਦਾਰ ਤਮਾਚਾ ਮਾਰਿਆ। ਔਰ ਆਹ ਜਿਹੜੀ ਲੇਟੈਸਟ ਇੱਕ ਆਡੀਓ ਸਾਡਾ ਜਿਹੜਾ ਬਹੁਤ ਵੱਡਾ ਸ਼ਹਿਰ ਆ ਪਟਿਆਲਾ, ਉਹਦੇ SSP ਸਾਹਿਬ ਦੀ ਉਹ ਵਾਇਰਲ ਹੋਈ ਆ, ਉਹ ਤਾਂ ਡੈਮੋਕ੍ਰੇਸੀ ਦਾ ਕਹਾਣੀ ਆ। ਉਹ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ, ਉਹਨੂੰ ਸ਼ਰਮਸ਼ਾਰ ਕਰਨ ਵਾਲੀ ਆ। ਔਰ ਇੱਕ ਬਹੁਤ ਜ਼ਿੰਮੇਵਾਰ ਵਿਅਕਤੀ ਸਾਡੇ ਦੇਸ਼ ਦੇ ਪ੍ਰਦੇਸ਼ ਦੇ 2 ਵਾਰੀ ਡਿਪਟੀ CM ਰਹੇ, ਉਹਨਾਂ ਨੇ ਆਪਣੇ ਫੇਸਬੁੱਕ ਅਕਾਊਂਟ 'ਤੇ ਉਹਨਾਂ ਨੂੰ ਪੋਸਟ ਕੀਤਾ ਔਰ ਉਹਦੇ ਵਿੱਚ ਇਹੀ ਕਿਹਾ ਗਿਆ ਵੀ ਧੱਕਾ ਸਾਨੂੰ ਨਿਰਦੇਸ਼ ਆ, ਅਸੀਂ ਕਰਨਾ ਆ। ਪਿਛਲੀ ਵਾਰੀ ਕਹਿੰਦੇ ਸਾਡੇ ਕੋਲ ਕਮੀਆਂ ਰਹਿ ਗਈਆਂ, ਪੇਪਰ ਜਿਹੜੇ ਆ ਅੰਦਰ ਜਾ ਕੇ ਪਾੜੇ ਗਏ, ਐਤਕੀ ਘਰੋਂ ਨਿਕਲਦਿਆਂ ਹੀ, ਘਰ 'ਚ ਹੀ ਘਰੋਂ ਨਿਕਲਦਿਆਂ ਹੀ ਪੇਪਰ ਪਾੜ ਦਿਓ, ਜੋ ਮਰਜ਼ੀ ਕਰੋ, ਚੱਕਣਾ ਹੋਵੇ ਚੱਕ ਲਓ, ਇੱਦਾਂ ਦੀਆਂ ਸ਼ਬਦਾਵਲੀਆਂ, ਇੱਦਾਂ ਦੇ ਦਿਸ਼ਾ ਨਿਰਦੇਸ਼ ਉਹ ਆਪਣੇ ਅਫਸਰਾਂ ਨੂੰ ਦੇ ਰਿਹਾ ਔਰ ਅਫਸਰ ਉਹਨਾਂ ਦੀ ਹਾਮੀ ਭਰ ਰਹੇ ਆ। ਔਰ ਅਗਲੇ ਦਿਨ ਉਹ ਹੋਇਆ ਵੀ ਉੱਦਾਂ। ਔਰ ਆਨਨ ਫਾਨਨ ਦੇ ਵਿੱਚ ਜਦੋਂ ਸਰਕਾਰ ਦੀ ਕਿਰਕਰੀ ਹੋਈ ਤਾਂ ਉਹਨਾਂ ਨੇ ਝੱਟ ਕਹਿ ਦਿੱਤਾ ਵੀ ਇਹ AI generated ਆ। ਚਲੋ ਇਹ ਹੁਣ ਸਾਰੇ ਹੀ ਪੱਤਰਕਾਰ, ਮੀਡੀਆ ਹਾਊਸਿਸ ਕੁਛ ਕੁ ਜਿਹੜੇ ਉਹਨਾਂ ਦੇ, ਉਹ ਤਾਂ ਇਸ ਗੱਲ ਵੱਲ ਜਾਂਦੇ ਨੇ, ਤੁਹਾਡੇ ਵਰਗੇ ਦਲੇਰ ਹੀ ਇੱਦਾਂ ਦੇ ਸਵਾਲ ਪੁੱਛਦੇ ਆ। ਔਰ ਜੇ ਉਹ AI generated ਦਾ, ਜਿਹਨੇ ਪੋਸਟ ਕੀਤੀ ਉੱਤੇ ਪਰਚਾ ਦਰਜ ਹੋਣਾ ਚਾਹੀਦਾ, ਅਨਨੋਨ ਬੰਦੇ 'ਤੇ ਤਾਂ ਨਹੀਂ ਹੋਣਾ ਚਾਹੀਦਾ। ਉਹ ਤਾਂ ਖੁਦ ਛਾਤੀ ਠੋਕ ਕੇ ਕਹਿ ਰਹੇ ਆ ਵੀ ਪ੍ਰੂਵ ਕਰ ਦਿਓ। ਦੂਸਰੀ ਗੱਲ ਇਹ ਆ ਵੀ ਜੇ ਇਹ AI generated ਆ, ਤੁਸੀਂ ਕਿਹੜੀ ਏਜੰਸੀ ਤੋਂ ਜਾਂਚ ਕਰਾਈ ਆ, ਉਹ ਕਿੱਦਾਂ ਕਿੱਥੋਂ ਬਣੀ, ਕਿਹੜੇ ਕੰਪਿਊਟਰਸ ਤੋਂ ਬਣੀ ਆ, ਉਹ ਲੋਕਾਂ 'ਚ ਜਨਤਕ ਕਰੋ।
ਨਹੀਂ, ਜਿਹੜੀ ਤੁਸੀਂ ਗੱਲ ਕੀਤੀ ਹੈ,
ਹੁਣ ਤੀਜੀ ਗੱਲ ਇੱਕ ਜਿਹੜੀ ਸਭ ਤੋਂ ਵੱਡੀ ਇਹ ਆ ਵੀ ਪੁਲਿਸ ਦੀ ਹੀ ਉਹ ਆਡੀਓ ਆ ਤੇ ਪੁਲਿਸ ਹੀ ਕਹਿੰਦੀ AI ਆ, ਤੇ ਇਹ ਉਹਨਾਂ ਨੇ ਮੰਨ ਲਿਆ ਵੀ ਜਿੱਦਾਂ ਕੇਜਰੀਵਾਲ ਜੀ ਹਮੇਸ਼ਾ ਕਹਿੰਦੇ ਆ ਵੀ ਕਚਹਿਰੀ ਵੀ ਉਹਨਾਂ ਦੀ, ਇਨਸਾਫ ਵੀ ਉਹਨਾਂ ਦਾ, ਪੁਲਿਸ ਦੀ ਤੇ ਸਵਾਲ ਲੱਗੇ, ਪੁਲਿਸ ਹੀ ਕਹਿ ਰਹੀ ਆ ਉਹਨਾਂ ਨੇ ਆਪ ਹੀ ਜਾਂਚ ਕਰਾ ਲਈ। ਇਹ ਜਾਂਚ ਕਿਸੇ ਨਿਸ਼ਪਕਸ਼ ਜਾਂ ਕੇਂਦਰੀ ਏਜੰਸੀ ਤੋਂ ਕਰਾ ਕੇ, ਔਰ ਇਹ ਬਹੁਤ ਵੱਡਾ ਮੁੱਦਾ ਆ। ਇਹ ਲੋਕਾਂ ਨੂੰ ਤਾਂ ਕਹਿੰਦੇ ਆ ਵੀ ਵੋਟ ਚੋਰੀ, ਵੋਟ ਚੋਰੀ, ਤੇ ਮੋਦੀ ਜੀ ਜਿਹੜੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਹਮੇਸ਼ਾ ਤੀਜੀ ਵਾਰੀ ਉਹਨਾਂ ਦੀ ਸਰਕਾਰ ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾ ਰਹੀ ਹੈ, ਪਰ ਇਹਨਾਂ ਨੇ ਤਾਂ ਪੂਰੀ ਇਲੈਕਸ਼ਨ ਹੀ ਚੋਰੀ ਕਰ ਲਈ। ਇੱਕ ਪੂਰੀ ਪਾਰਟੀ ਦੇ ਸਾਰੇ ਨੋਮੀਨੇਸ਼ਨ ਰੱਦ ਕੀਤੇ। ਔਰ ਇੱਕ ਵਕੀਲ ਦੋਸਤ ਨੇ ਫੇਸਬੁੱਕ ਤੇ ਪਾਇਆ ਸੀ, ਰੱਦ ਪੇਪਰ ਕਿਉਂ ਕੀਤੇ ਜੀ? ਕਹਿੰਦੇ ਜੀ ਘਰ ਦਾ ਪਰਨਾਲਾ ਬਾਹਰ ਆ ਗਲੀ 'ਚ। ਇਹੋ ਜਿਹੇ ਲੌਜਿਕ ਦੇ ਕੇ ਉਹਨਾਂ ਨੇ ਪੇਪਰ ਰੱਦ ਕੀਤੇ। ਔਰ ਇਹ ਡੈਮੋਕ੍ਰੇਸੀ ਦਾ ਘਾਣ ਆ। ਔਰ ਇਸ ਸਰਕਾਰ ਨੂੰ ਮੇਰੇ ਖਿਆਲ ਮੋਰੈਲਿਟੀ ਨਹੀਂ ਰਹਿ ਜਾਂਦੀ, ਮੋਰਲ ਇਹਨਾਂ 'ਚ ਕੁਛ ਹੋਣ ਤਾਂ ਇਹ ਜ਼ਰੂਰ ਆਪਣੇ ਉਸ ਗੱਦੀ ਨੂੰ ਛੱਡ ਦੇਣ ਜੋ ਪੰਜਾਬ ਬਹੁਤ ਪਿੱਛੇ ਚਲ ਗਿਆ, ਉਹ ਸ਼ਾਇਦ ਉਹ ਬਚਾਅ ਹੋ ਜਾਵੇ। ਔਰ ਪੁਲਿਸ ਦਾ ਤਾਂ ਤੁਸੀਂ ਸਾਰੇ ਦੇਖਦੇ ਹੀ ਆ, ਤੇ ਸਰਕਾਰਾਂ ਬਦਲ ਜਾਂਦੀਆਂ ਹੁੰਦੀਆਂ, ਫਿਰ ਇਹ ਆਫੀਸਰਸ ਜਿੱਦਾਂ ਖੁਦ ਜਿਹੜੇ ਸਾਡੇ ਡਿਪਟੀ CM ਨੇ, ਉਹਨਾਂ ਨੇ ਔਰ ਇੱਕ ਹੋਰ ਸਾਡੇ ਸੀਐਮ ਰਹੇ, ਉਹਨਾਂ ਨੇ ਵੀ ਕਿਹਾ ਵੀ ਜਦੋਂ ਫਿਰ ਸਰਕਾਰ ਬਦਲੀ ਤਾਂ ਸਹੁੰ ਚੁੱਕਦੇ ਆ, ਕਹਿੰਦੇ ਵਿਜੀਲੈਂਸ ਇਹਨਾਂ ਦੇ ਇਹੋ ਜਿਹੇ ਅਫਸਰਾਂ ਦੇ ਘਰ ਜਾਏਗੀ। ਤੋ ਮੇਰੇ ਹਿਸਾਬ ਨਾਲ ਪੁਲਿਸ ਦਾ ਕੁੰਵਰ ਵਿਜੇ ਪ੍ਰਤਾਪ ਇਹਨਾਂ ਦੇ ਐਮਐਲਏ ਆ, ਉਹ ਆਪਣੇ ਸਰਕਾਰ ਦੇ ਖਿਲਾਫ ਇਸ ਕਰਕੇ ਕਿਉਂਕਿ ਉਹਨਾਂ ਨੂੰ ਬਰਦਾਸ਼ਤ ਨਹੀਂ ਹੈ ਪੰਜਾਬ ਦੇ ਨਾਲ ਜੋ ਹੋ ਰਿਹਾ, ਉਹ ਹਮੇਸ਼ਾ ਪੰਜਾਬ ਦੀ ਆਵਾਜ਼ ਬਣ ਕੇ ਜਦੋਂ ਗੱਜਦੇ ਆ ਤੇ ਉਹਨਾਂ ਦੇ ਵਿਚਾਰੇ ਉਹ ਕਹਿੰਦੇ ਮੇਰੇ ਤੇ ਵੀ ਬੜਾ ਕੁਛ ਤਸ਼ੱਦਦ ਕਰ ਰਹੇ, ਸਾਰਾ ਕੁਛ ਕਰ ਰਹੇ ਆ। ਤਾਂ ਕੁੱਲ ਮਿਲਾ ਕੇ ਪੰਜਾਬ ਇੱਕ ਇਹਨਾਂ ਨੇ ਫੇਲ ਸਟੇਟ ਬਣਾ ਦਿੱਤਾ।
ਨਹੀਂ, ਤੁਸੀਂ ਜਿਹੜੀਆਂ ਕੁਝ ਗੱਲਾਂ ਜਿਹੜੀਆਂ ਮੈਂ ਸਵਾਲ ਪੁੱਛਣੇ, ਤੁਸੀਂ ਆਪ ਹੀ ਉਹਨਾਂ ਦਾ ਬੋਲਤੀਆਂ, ਪਰ ਇੱਕ ਚੀਜ਼ ਆ, ਦੇਖੋ ਹੁਣ ਜੇ ਆਪਾਂ ਕਹੀਏ ਸੁਖਬੀਰ ਬਾਦਲ ਜੀ ਨੇ ਆਡੀਓ ਵਾਇਰਲ ਕੀਤੀ, ਉਸ ਤੋਂ ਬਾਅਦ ਕਿਹਾ ਵੀ AI generated ਆ, ਉਸ ਤੋਂ ਬਾਅਦ ਆਪਣੇ ਸੁਨੀਲ ਜਾਖੜ ਜੀ ਆ, ਹੋਰ ਜਿਹੜੇ ਕਾਂਗਰਸ ਆ, ਉਹਨਾਂ ਨੇ ਵੀ ਉਸ ਮੁੱਦੇ ਨੂੰ, ਕਿਉਂਕਿ ਉਹਨਾਂ ਨੇ ਇਹ ਵੀ ਕਿਹਾ ਵੀ ਇਹਦੀ ਜਾਂਚ ਹੋਣੀ ਚਾਹੀਦੀ ਔਰ ਇਹ ਹਾਈ ਕੋਰਟ ਦੇ ਵਿੱਚ ਵੀ ਗਿਆ ਮਸਲਾ, ਤਾਂ ਤੁਸੀਂ ਉਹਨਾਂ ਦੀ ਜਾਂਚ ਜਿਹੜੀ ਅੱਗੋਂ ਉਹਨੂੰ ਉਸ ਤਰ੍ਹਾਂ ਦੀ।
ਦੇਖੋ, ਕੁਛ ਕੁ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਵਕੀਲ ਆ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਪਾਇਆ, ਇਲੈਕਸ਼ਨ ਕਮਿਸ਼ਨ ਨੇ ਵੀ ਇਹਦਾ ਨੋਟਿਸ ਲੈ ਕੇ ਤੇ ਜਵਾਬ ਮੰਗਿਆ। ਔਰ ਮੇਰੇ ਹਿਸਾਬ ਨਾਲ ਜਿਹੜੇ ਅਫਸਰਾਂ ਨੇ, ਜਿਨ੍ਹਾਂ ਦੀ ਡਿਊਟੀ ਬਣਦੀ ਆ ਲਾਅ ਐਂਡ ਆਰਡਰ ਮੇਨਟੇਨ ਕਰਨਾ, fair and free election conduct ਕਰਾਉਣਾ, ਜੋ ਇੱਦਾਂ ਬਾਇਸ ਹੋ ਕੇ ਸਰਕਾਰ ਦਾ ਹੱਥ ਠੋਕਾ ਬਣ ਕੇ ਕੰਮ ਕਰੇਗੀ, ਤਾਂ ਮੇਰੇ ਹਿਸਾਬ ਨਾਲ ਤੁਹਾਨੂੰ ਲੱਗਦਾ ਵੀ ਪੰਜਾਬ 'ਚ ਡੈਮੋਕ੍ਰੇਸੀ ਆ?
ਨਹੀਂ, ਚਲੋ ਇਹ ਤਾਂ ਹੋਇਆ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਜਿਹੜੇ ਚੁਣਾਵ ਦੀ ਗੱਲ ਕੀਤੀ ਹੈ, ਵੀਡੀਓ ਵਾਇਰਲ ਹੋਈ ਉਹਦੀ ਵੀ ਗੱਲ ਕੀਤੀ, ਤਾਂ ਜੇ ਆਪਾਂ ਗੱਲ ਕਰੀਏ ਹੁਣ, ਕਿਉਂਕਿ ਇਸ ਵੇਲੇ ਇੱਕ ਸਾਲ ਰਹਿ ਗਿਆ ਜਿਹੜੀ ਸਰਕਾਰ ਜਿਹੜੀ ਹੁਣ ਅੱਗੋਂ ਬਹੁਤ ਸਾਰੇ ਦਾਅਵੇ ਹੈ ਕਿ ਜਿਸ ਤਰ੍ਹਾਂ ਜੇ ਕਹੀਏ 44,000 ਕਿਲੋਮੀਟਰ ਜਿਹੜੀਆਂ ਪੰਜਾਬ ਦੀਆਂ ਸੜਕਾਂ ਜਿਹੜੀਆਂ ਪੰਜਾਬ ਬਣਾਤੀਆਂ, ਉਹਦੀ ਗੁਣਵੱਤਾ ਦੀ ਗੱਲਾਂ ਹੁੰਦੀਆਂ, ਲੇਕਿਨ ਜੇ ਜਲੰਧਰ ਦੀ ਗੱਲ ਕਰੀਏ ਇਸ ਵੇਲੇ ਬਹੁਤ ਸਾਰੇ ਕੂੜੇ ਦੇ ਢੇਰ ਆ ਜਾਂ ਬਹੁਤ ਸਾਰੀਆਂ ਜਿਹੜੀ ਸੜਕਾਂ ਹਜੇ ਬਹੁਤ ਸਾਰੇ ਹੁਣ ਕੁਛ ਜਿਹੜੀਆਂ ਕੋਸ਼ਿਸ਼ ਉਹਨਾਂ ਨੇ ਕੀਤੀ ਹੈ ਵੀ ਕਿਤੇ ਪੱਚ ਬੈਗ ਜਾਂ ਕੁਛ ਵੀ ਹੈਗੇ, ਤੁਸੀਂ ਕਿੱਦਾਂ ਦੇਖਦੇ ਹੋ ਇਹਨਾਂ ਸਾਰੀ ਚੀਜ਼ਾਂ ਨੂੰ?
ਉਹਦੀ ਦੇਖੋ, ਤੁਸੀਂ ਔਰ ਤੁਹਾਡੇ ਵਰਗੇ ਹੋਰ ਜਲੰਧਰ ਨੂੰ ਔਰ ਪੰਜਾਬ ਨੂੰ ਪਿਆਰ ਕਰਨ ਵਾਲੇ ਪੱਤਰਕਾਰ ਘੁੰਮਦੇ ਆ। ਪੰਜਾਬ ਦੇ ਵਿੱਚ ਨਾ ਵਪਾਰੀ ਸੇਫ ਆ, ਯੂਥ ਜਿਹੜਾ ਨਸ਼ਿਆਂ 'ਚ ਗਲਤਾਨ ਹੋਇਆ ਹੋਇਆ। ਸੰਸਦ ਦੇ ਵਿੱਚ ਰਿਪੋਰਟ ਆਈ ਆ ਵੀ ਪੰਜਾਬ 'ਚ ਨਸ਼ਾ ਕਿੰਨਾ, ਔਰ ਪੰਜਾਬ ਦੇ ਵਿੱਚ ਇਹ ਤਾਂ ਕਹਿੰਦੇ ਸੀ ਵੀ ਗੋਰੇ ਇੱਥੇ ਆਉਣਗੇ, ਔਰ ਮਾਨਨੀਯ ਜੈ ਸ਼ੰਕਰ ਜੀ ਨੇ ਕਿਹਾ ਵੀ ਸਭ ਤੋਂ ਜ਼ਿਆਦਾ ਹਿਊਮਨ ਟ੍ਰੈਫਿਕਿੰਗ ਵੀ ਇੱਥੇ ਹੋ ਰਹੀ ਆ। ਸਾਡੀਆਂ ਧੀਆਂ ਇਸ ਦੇਸ਼ ਦੇ ਵਿੱਚ ਹੁਣ ਸੇਫ ਨਹੀਂ ਆ। ਤੁਸੀਂ ਲੇਟੈਸਟ ਤੁਹਾਡੇ ਘਰ ਦੇ ਲਾਗੇ ਹੀ ਇਹ ਘਟਨਾ ਵਾਪਰੀ, ਵਪਾਰੀ 10 ਵਜੇ ਲੁੱਟਿਆ ਗਿਆ, 1 ਕਰੋੜ ਦਾ ਸੋਨਾ ਉੱਥੋਂ ਲੈ ਗਏ। ਤੁਸੀਂ ਘਰੋਂ ਸੋਨਾ ਤਾਂ ਹੁਣ ਇੱਕ ਐਸੈਟ ਹੀ ਬਣ ਕੇ ਰਹਿ ਗਿਆ, ਜੁਐਲਰੀ ਤਾਂ ਰਿਹਾ ਨਹੀਂ। ਤੁਸੀਂ ਸੋਨਾ ਪਾ ਕੇ ਇਸ ਟਾਈਮ ਦਿਨੇ ਦੁਪਹਿਰੇ ਪੰਜਾਬ ਦੀਆਂ ਸੜਕਾਂ 'ਤੇ ਨਹੀਂ ਜਾ ਸਕਦੇ। ਔਰ ਇਸ ਤੋਂ ਅੱਗੇ ਇੱਕ ਗੱਲ ਆ ਵੀ ਜਦੋਂ ਇਹ ਆਏ ਸੀ ਤਾਂ ਜਿਹੜੇ ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਨਾ ਇੱਕ ਟੋਕਨ ਹੁੰਦਾ ਸੀ ਵੀ 1500 ਰੁਪਇਆ ਉਹਨਾਂ ਦੇ ਵਿਚਾਰਿਆਂ ਦੇ ਪੈਨਸ਼ਨ ਦਾ ਹੁੰਦਾ ਸੀ, ਕਹਿ ਕੇ ਤਾਂ ਆਇਆ ਸੀ 2500, ਪਿਛਲੇ 5-6 ਮਹੀਨਿਆਂ ਤੋਂ ਵੀ ਨਹੀਂ ਆ ਰਿਹਾ। ਔਰ ਉਹ ਕਈ ਵਾਰੀ ਕਹਿੰਦੇ ਸੀ ਵੀ ਸਾਡੀ ਦਵਾਈ ਨਿਕਲ ਜਾਂਦੀ, ਜਾਂ ਕਈ ਵਾਰੀ ਕਹਿੰਦੇ ਪੋਤਾ ਸਾਡਾ ਨਾ ਉਹਨੂੰ 50 ਰੁਪਏ ਦੀ ਟੋਫੀ ਲੈ ਦਈਏ ਤਾਂ ਸਾਡੇ ਦਾਦੀ ਦਾਦੀ ਦਾਦਾ ਦਾਦਾ ਕਰਦਾ ਲੱਗ ਕੇ ਬੈਠਦਾ ਸੀ, ਸਾਡਾ ਆਪਣੇ ਪਰਿਵਾਰ ਨਾਲ ਪਿਆਰ ਵੱਧ ਜਾਂਦਾ ਸੀ। ਪਰ ਇਸ ਨਿਕੰਮੀ ਸਰਕਾਰ ਨੇ, ਇਹ ਸਰਕਾਰ ਸਾਡੀਆਂ ਭੈਣਾਂ ਦੀ 60-60 ਹਜ਼ਾਰ ਹਰ ਇੱਕ ਪੰਜਾਬ ਦੀ ਔਰਤ ਦੇ ਧੀ ਭੈਣ ਦੀ ਕਰਜ਼ਾਈ ਆ, ਜਿਹਨਾਂ ਨੂੰ ਇੱਕ ਵਾਅਦਾ ਕਰਕੇ 1000, ਉਸ ਤੋਂ ਬਾਅਦ 1100 ਇਹਨਾਂ ਨੇ ਨਹੀਂ ਦਿੱਤਾ। ਇਲੈਕਸ਼ਨਾਂ ਦੇ ਵਿੱਚ ਲੋਕੀ ਅਨੁਮਾਨ ਲਾ ਰਹੇ ਆ ਵੀ ਇਹ ਸ਼ਾਇਦ ਪੰਜਾਬ ਦੀ ਜਨਤਾ ਨੂੰ ਬੇਵਕੂਫ ਬਣਾਉਣ ਲਈ ਜਾਂ ਉਹਨਾਂ ਨੂੰ ਸਮਝਦੇ ਹੋਣ ਵੀ ਇਹ ਬੇਵਕੂਫ ਆ, ਇੱਕ ਦੋ ਕਿਸ਼ਤਾਂ ਪਾ ਦੇਣ, ਜਿੱਦਾਂ ਹਮੇਸ਼ਾ ਕਰਦੇ ਆ, ਕਿਉਂਕਿ ਇਹਨਾਂ ਦੇ ਸੁਪਰੀਮੋ ਬਿਹਾਰ 'ਚ ਜਾ ਕੇ ਹੋਰ ਬਿਆਨ ਦਿੰਦੇ ਆ, ਗੁਜਰਾਤ 'ਚ ਜਾ ਕੇ ਹੋਰ ਬਿਆਨ ਦਿੰਦੇ ਆ, ਪਰ ਲੋਕੀ ਹਿੰਦੁਸਤਾਨ ਦੇ ਔਰ ਪੰਜਾਬ ਦੇ ਬਹੁਤ ਸਿਆਣੇ ਆ, ਉਹਨਾਂ ਨੇ ਹਰ ਸੀਟ 'ਤੇ ਇਹਨਾਂ ਦੀ ਜ਼ਮਾਨਤ ਜ਼ਬਤ ਹੋਈ ਆ। ਅਤੇ ਹੁਣ 2027 ਦੇ ਵਿੱਚ ਵੀ ਇੱਦਾਂ ਹੀ ਆ। ਹੁਣ ਇਹ ਪੰਜਾਬ ਜਿਹੜਾ ਪੁਲਿਸ ਸਟੇਟ ਬਣਿਆ ਹੋਇਆ, ਕੁਛ ਕੁ ਅਫਸਰ, ਸਾਰੇ ਨਹੀਂ, ਉਹ ਵੀ ਕੋਈ ਅਫਸਰ ਹੀ ਹੋਊਗਾ ਜਿਹਨੇ ਵੀਡੀਓ, ਕਿਉਂਕਿ ਉਹ ਅਫਸਰ ਹੀ ਸੀ ਹੋਣਾ ਜਿਹਨੇ ਵੀਡੀਓ ਵਾਇਰਲ ਕਰਵਾਈ ਆ, ਔਰ ਉਹ ਪੰਜਾਬ ਪ੍ਰਸਤ ਹੋਊਗਾ। ਪਰ ਜਿਹੜੇ ਪੰਜਾਬ ਦੇ ਦੋਖੀ ਅਫਸਰ ਆ ਔਰ ਜਿਹੜੇ ਆਪਣੇ ਘਰ ਭਰਨ ਨੂੰ ਲੱਗੇ ਹੋਏ ਆ, ਉਹਨਾਂ ਨੂੰ ਤਾਂ ਇਹ ਸਮਝ ਜਾਣਾ ਚਾਹੀਦਾ ਵੀ ਸਰਕਾਰਾਂ ਬਦਲ ਜਾਂਦੀਆਂ ਹੁੰਦੀਆਂ ਔਰ ਮੁੜ ਕੇ ਜਿੱਦਾਂ ਕੁਛ ਕੁ ਸਾਡੀ ਪਾਰਟੀ ਦੇ ਵੀ ਸੀਨੀਅਰ ਲੀਡਰ ਔਰ ਆਪੋਜੀਸ਼ਨ ਦੇ ਵੀ ਸੀਨੀਅਰ ਲੀਡਰਸ ਨੇ ਕਿਹਾ ਵੀ ਮੁੜ ਕੇ ਮਾਫੀ ਵੀ ਨਹੀਂ ਮਿਲਣੀ, ਮੁੜ ਕੇ ਜਾਂ ਤਾਂ ਬਾਹਰ ਜਾਓਗੇ, ਆਪਣੇ ਪਰਿਵਾਰਾਂ ਦੇ ਭਗੌੜੇ ਬਣੋਗੇ, ਦੇਸ਼ ਦੇ ਭਗੌੜੇ ਬਣੋਗੇ, ਜਾਂ ਤੁਹਾਨੂੰ ਜਾਂਚ ਦੇ ਦਾਇਰੇ 'ਚ ਲੈ ਕੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਊਗਾ।
ਤੁਸੀਂ ਬਜ਼ੁਰਗਾਂ ਦੀ ਜਿਹੜੇ ਓਲਡ ਏਜ ਆ ਉਹਨਾਂ ਦੀ ਦੁੱਖ ਦੀ ਰਗ ਤੇ ਇੱਕ ਕਿਸਮ ਦਾ ਹੱਥ ਰੱਖਿਆ, ਕਿਉਂਕਿ 2 ਮਹੀਨੇ ਹੋ ਗਏ ਆ ਜਿਹੜੇ
ਦੁੱਖ ਦੀ ਰਗ ਤੇ ਮੈਂ ਹੱਥ ਨਹੀਂ ਰੱਖਿਆ, ਜਿਹੜਾ ਦੁੱਖ ਆ ਉਹਨੂੰ ਸਰਕਾਰ ਨੇ ਕੁਰੇਦਿਆ, ਕਿਉਂਕਿ ਜਿਹੜਾ 1500 ਵੀ ਸੀ ਉਹ ਪਿਛਲੇ 5 ਮਹੀਨੇ ਤੋਂ ਨਹੀਂ ਮਿਲ ਰਿਹਾ, ਔਰ ਇਹਨਾਂ ਦੇ ਲੀਡਰ ਸਮਾਂ ਕੇ ਬਿਆਨ ਆਪਣੇ ਫੋਟੋ ਅਗਲੇ ਦਿਨ ਅਖਬਾਰ 'ਚ ਲਵਾ ਰਹੇ ਵੀ ਗੁੰਮਰਾਹ ਕਰ ਰਹੇ ਆ।
ਮੈਂ ਤੁਹਾਨੂੰ ਉਹੀ ਕਿਉਂਕਿ ਮੈਂ ਤਾਂ ਕਿਹਾ,
ਤੁਸੀਂ ਅੱਜ ਅਕਾਊਂਟ 'ਚ ਪਾ ਕੇ ਤੇ ਉਹਦੀ ਸਾਨੂੰ ਪਾ ਦਿਓ ਤੇ ਪਤਾ ਲੱਗ ਜੇ। ਔਰ ਇੱਕ ਹੋਰ, ਇਹ 6-6 ਮਹੀਨੇ, ਕਈ ਵਾਰੀ 5-5 ਮਹੀਨੇ ਦਾ, ਜਿਹੜੇ ਤਾਂ ਆਪਣੇ ਇਹਨਾਂ ਦੇ ਹੋਣ ਉਹ ਤਾਂ ਘਰੇ ਆ ਕੇ ਬਣ ਜਾਂਦੇ, ਜਿਹੜੇ ਆਪੋਜੀਸ਼ਨ ਦੇ ਆ ਉਹਨਾਂ ਨੂੰ 2-2 3-3 4-4 ਅਦਾਰਿਆਂ 'ਚ ਜਾਣਾ ਪੈਂਦਾ। ਜਦੋਂ ਪੰਜਵੇਂ ਅਦਾਰੇ 'ਤੇ ਗਏ ਤਾਂ ਉਹਨਾਂ ਨੇ ਕਹਿਤਾ ਜੀ ਹੁਣ ਆਫਲਾਈਨ ਬੰਦ ਹੋ ਗਏ। ਇਹ ਬੜੀ ਵੱਡੀ ਪਰੇਸ਼ਾਨੀ ਆ। 70 ਸਾਲ ਦਾ, 65 ਸਾਲ ਦਾ ਬਜ਼ੁਰਗ ਸਾਰੀ ਸਾਰੀ ਦਿਹਾੜੀ ਉੱਥੇ ਤਹਿਸੀਲਾਂ ਦੇ ਧੱਕੇ ਖਾਊਗਾ। ਇੱਕ ਉਹਦੇ ਗੋਡੇ ਦੁਖਦੇ ਆ, ਕਿਸੇ ਦੀ ਸ਼ੂਗਰ ਆ, ਕਿਸੇ ਨੂੰ ਹਾਈ ਬਲੱਡ ਪ੍ਰੈਸ਼ਰ ਆ। ਸਰਕਾਰ ਨੇ ਸਹੂਲਤ ਤਾਂ ਕੀ ਦੇਣੀ ਆ, ਉਲਟਾ ਤਸੀਹਾ ਮਿਲ ਰਿਹਾ ਬਜ਼ੁਰਗਾਂ ਨੂੰ।
ਮੈਂ ਵੀ ਇਹੀ ਕਿਹਾ ਸੀ ਕਿ 2 ਮਹੀਨੇ ਹੋ ਗਏ ਆਏ ਨਹੀਂ। ਦੁੱਖ ਦੀ ਰਗ ਦਾ ਮਤਲਬ ਮੇਰਾ ਹੋਇਆ ਸੀ ਕਿ ਉਹਨਾਂ ਨੂੰ ਆਸ ਸੀਗੀ ਜਿਹੜੇ ਲੋਕ ਕੰਮ ਕੀਤਾ ਵੀ ਉਹਨਾਂ ਨੂੰ ਜਿਹੜੇ ਹੁਣ ਵੀ ਹੈ ਅੱਗੋਂ ਨਵੀਂ ਉਹ ਜਿਹੜੀ ਔਨਲਾਈਨ ਹੈ, ਆਫਲਾਈਨ ਬੰਦ ਹੋ ਗਈ। ਇੱਕ ਹੋਰ ਮੇਰਾ ਤੁਹਾਡੇ ਕੋਲ ਸਵਾਲ ਹੈ, ਕਿਉਂਕਿ ਇਸ ਵੇਲੇ ਜੇ ਦੇਖਿਆ ਜਾਵੇ ਕੇਜਰੀਵਾਲ ਜੀ ਨੇ ਖੁਦ ਇੱਥੇ ਆ ਕੇ ਇੱਕ ਨੰਬਰ 1076 ਜਿਹੜਾ ਜਾਰੀ ਕੀਤਾ ਸੀ ਕਿ ਅੱਜ ਤੁਹਾਨੂੰ ਜਿਹੜੀ ਸਾਡਾ ਤੁਸੀਂ ਆਪਣਾ ਉਹ ਤੋਂ ਇੱਕ ਫੋਨ ਕਾਲ ਕਰੋ, ਤੁਹਾਡੇ ਘਰ ਆ ਕੇ ਬੰਦਾ ਕਾਗਜ਼ ਕਲੈਕਟ ਕਰੂਗਾ।
ਉਹ ਤਾਂ ਇੱਕ ਸਾਡੇ ਪੱਤਰਕਾਰ ਸਾਹਿਬ ਨੇ, ਉਹਨਾਂ ਨੇ ਫੋਨ ਕੀਤਾ ਸੀ ਵੀ ਮੈਂ 10 ਵਜੇ ਟਾਈਮ ਮੈਨੂੰ ਦਿਓ, ਤੇ ਉਹ ਜਿਹੜੀ ਲੇਡੀ ਸੀ ਉਹਨੇ ਕਿਹਾ ਅਸੀਂ 10 ਤੋਂ ਲੈ ਕੇ 5 ਵਜੇ ਤੱਕ ਹੀ ਹੁੰਦੇ ਹਾਂ।
ਲੇਕਿਨ
ਉਹ ਤਾਂ ਅਗਲੇ ਉਸੇ ਇੱਕ ਦਿਨ ਹੀ ਉਹਨਾਂ ਦੀ ਉਸ ਜਿਹੜਾ ਉਹਨਾਂ ਨੇ ਦਬਗੱਜਾ ਮਾਰਿਆ ਸੀ, ਉਹਦੀ ਫੂਕ ਨਿਕਲ ਗਈ ਸੀ ਤੇ ਉਹ ਝੂਠ ਸਾਹਮਣੇ ਆ ਗਿਆ ਸੀ।
ਅੱਜ ਵੀ ਜੇ ਦੇਖਿਆ ਜਾਏ ਆਰਟੀਏ ਦਫ਼ਤਰ ਦੇਖੀਏ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ।
ਉਹ ਇੱਕ ਪਾਰਟਿਕੂਲਰ ਇੱਕ ਕਮਰੇ ਨੂੰ ਜਿੰਦਾ ਲਾ ਕੇ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਪੰਜਾਬ ਦੇ ਲੋਕ ਬਹੁਤ ਸਿਆਣੇ ਹੋ ਗਏ ਹਨ। ਜੇ ਉਹਨਾਂ ਨੂੰ ਲਿਆਉਣਾ ਜਾਣਦੇ ਆ ਤਾਂ ਇਹਨਾਂ ਨੂੰ ਭਜਾਉਣਾ ਵੀ ਜਾਣਦੇ ਆ। ਤੋ ਇਸ ਕਰਕੇ ਮੈਂ ਤਾਂ ਇਹੀ ਕਹਾਂਗਾ, ਜਿਹੜੇ ਅਫਸਰਸ ਔਰ ਬਿਊਰੋਕਰੈਟਸ ਆ, ਉਹ ਵੀ ਪੰਜਾਬ ਦੇ ਸਪੂਤ ਆ। ਉਹਨਾਂ ਨੂੰ ਇਸ ਚੀਜ਼ ਦਾ ਇਲਮ ਹੋਣਾ ਚਾਹੀਦਾ, ਗਿਆਨ ਹੋਣਾ ਚਾਹੀਦਾ ਵੀ ਅਸੀਂ ਪੰਜਾਬ ਪ੍ਰਸਤ ਬਣੀਏ, ਨਾ ਕਿ ਕੋਈ ਬੰਦਾ ਪ੍ਰਸਤ ਜਾਂ ਪਾਰਟੀ ਪ੍ਰਸਤ ਬਣੀਏ।
ਸਾਡੇ ਨਾਲ ਐਡਵੋਕੇਟ ਅਰੁਣ ਜੀ ਵੀ ਬੈਠੇ ਆ, ਇਹਨਾਂ ਨੂੰ ਪੁੱਛਦੇ ਆ ਵੀ ਅੱਜ ਜੋ ਲਾਅ ਐਂਡ ਆਰਡਰ ਦੀ ਸਥਿਤੀ ਆ, ਉਹਨੂੰ ਕਿੱਦਾਂ ਦੇਖਦੇ ਹੋ?
ਲਾਅ ਐਂਡ ਆਰਡਰ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਕਿੰਨਾ ਖਰਾਬ ਹੋ ਗਿਆ। ਜਿੱਦਾਂ ਸਾਡੇ ਸੰਘਾ ਸਾਹਿਬ ਨੇ ਕਿਹਾ ਹੀ ਹੈ ਕਿ ਹੁਣ ਤੇ ਗੋਲਡ ਪਾ ਕੇ ਤਾਂ ਨਿਕਲ ਨਹੀਂ ਸਕਦੇ। ਬਾਕੀ ਜੋ ਸਾਡੀ ਬੱਚੀ ਨਾਲ ਹੋਇਆ ਹੈਗਾ, ਮੈਨੂੰ ਤਾਂ ਇੱਕ ਚੀਜ਼ ਸਮਝ ਨਹੀਂ ਆਉਂਦੀ ਕਿ ਇੰਨੇ ਦਿਨ ਹੋ ਗਏ ਹੈ, ਇੱਕ ਸਿੰਗਲ ਬੰਦੇ ਨੂੰ ਤੁਸੀਂ ਅਰੈਸਟ ਕੀਤਾ ਹੋਇਆ ਅਤੇ ਉਹਦੇ ਉੱਪਰ ਤੁਸੀਂ ਇੰਨੀ ਵਾਰ ਰਿਮਾਂਡ ਲੈ ਚੁੱਕੇ ਹੋ, ਹਾਲੇ ਤੱਕ ਤੁਹਾਡੀ ਤਫਤੀਸ਼ ਪੂਰੀ ਨਹੀਂ ਹੋਈ। ਜਦ ਕਿ ਕਈ ਕੇਸਾਂ ਦੇ ਵਿੱਚ ਤੇ ਹੁਣ ਤੱਕ ਦੇ ਪੁਲਿਸ ਚਾਰਜ ਸ਼ੀਟ ਪੇਸ਼ ਕਰਕੇ ਬੰਦੇ ਨੂੰ ਸਜ਼ਾ ਵੀ ਕਰਾ ਦਿੰਦੀ ਹੈ, ਪਰ ਤੁਸੀਂ ਹਾਲੇ ਤੱਕ ਬੰਦੇ ਦੀ ਇੱਕ ਰਿਮਾਂਡ ਹੀ ਖਤਮ ਨਹੀਂ ਹੋਈ, ਇਨਵੈਸਟੀਗੇਸ਼ਨ ਤੁਹਾਡੀ ਚੱਲੀ ਜਾ ਰਹੀ ਹੈ। ਔਰ ਉਹਨਾਂ ਨੇ ਦੋਸ਼ ਵੀ ਲਾਇਆ ਸੀਗਾ ਕਿ ਪੁਲਿਸ ਸਾਡੇ 'ਤੇ ਪ੍ਰੈਸ਼ਰ ਬਣਾ ਕੇ ਸਾਡੇ ਤੋਂ ਗਲਤ ਬਿਆਨ ਦਵਾ ਰਹੀ ਹੈ, ਸਾਡੇ 'ਤੇ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਕਿ ਆਪਾਂ ਗਲਤ ਬਿਆਨ ਦਈਏ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਪੁਲਿਸ ਕਰਦੀ ਕੀ ਪਈ ਹੈ, ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ, ਸਾਡੇ ਸੀਐਮ ਸਾਹਿਬ ਕੀ ਕਰਦੇ ਪਏ ਹੈ, ਕਿੱਦਾਂ ਸਾਡਾ ਦੇਸ਼ ਚੱਲੂਗਾ, ਕਿੱਦਾਂ ਸਾਡਾ ਪੰਜਾਬ ਚੱਲੂਗਾ, ਮੈਨੂੰ ਇਹ ਸਮਝ ਨਹੀਂ ਆ ਰਹੀ। ਬਸ ਪੁਲਿਸ ਨੂੰ ਕਿਹਾ ਤਫਤੀਸ਼ ਆਪਣੀ ਕੰਪਲੀਟ ਕਰਨ ਅਤੇ ਆਪਣੀ ਜੋ ਵੀ ਰਿਪੋਰਟ ਸਬਮਿਟ ਕਰਕੇ ਹੁਣ ਬੰਦੇ ਦੋਸ਼ੀ ਨੂੰ ਸਜ਼ਾ ਦਿਵਾਉਣ।
ਦੇਖੋ, ਸਵਾਲ ਪੁੱਛਣਾ ਸਾਡਾ ਕੰਮ ਹੈ, ਸਵਾਲ ਅਸੀਂ ਪੁੱਛਾਂਗੇ। ਸਾਡੇ ਨਾਲ ਐਡਵੋਕੇਟ ਅਮਿਤ ਸਿੰਘ ਸੰਧਾ ਸੀਗੇ। ਇਹਨਾਂ ਨੇ ਕੁਝ ਜਿਹੜੇ ਚੁਣਾਵ ਹੋਏ ਆ, ਕੋਈ ਵੀਡੀਓ ਵਾਇਰਲ ਹੋਈ ਹੈ ਐਸਐਸਪੀ ਸਾਹਿਬ ਦੀ, ਉਹਦੇ ਉੱਤੇ ਗੱਲ ਕੀਤੀ ਹੈ। ਇਹ ਜਿਹੜੀ ਜਾਂਚ ਦਾ ਵਿਸ਼ੇ ਹੈ ਉਹ ਕੀ ਹੈ, ਏਆਈ ਜਨਰੇਟਡ ਹੈ ਜਾਂ ਨਹੀਂ ਹੈ, ਸਾਡਾ ਕੰਮ ਹੈ ਸਵਾਲ ਪੁੱਛਣਾ, ਕਿਉਂਕਿ ਲੋਕਾਂ ਦੇ ਮੁੱਦੇ ਆ, ਲੋਕਾਂ ਦੇ ਮੁੱਦੇ ਅਸੀਂ ਉਠਾਉਂਦੇ ਰਵਾਂਗੇ। ਮੈਂ ਪ੍ਰੋਵਿੰਸ ਹੈਡਲਾਈਨ ਤੋਂ ਰਜੇਸ਼।